ਪਹਿਲਾਂ ਤਾਂ ਮੇਨ ਤਾਰ ਚੋਂ ਅੱਡ ਲਾਉਣੀ ਹੈ, ਠੀਕ ਹੈ।
ਅਲੱਗ ਲਾਉਣੀ, ਹਾਂ। ਠੀਕ ਹੈ।
ਫਿਰ ਇਹਨੂੰ ਅੱਗੋਂ ਪਿੱਛੋਂ ਖੋਲ ਕੇ ਚਲਾਉਣੀ ਹੈ ਦੋਨੇ ਪਾਸੇ, ਇਹਨੂੰ ਬੰਦ ਨਹੀਂ ਕਰਨਾ।
ਠੀਕ ਹੈ। ਠੀਕ ਹੈ।
ਫਿਰ ਉਸ ਤੋਂ ਬਾਅਦ ਜਿਹੜਾ ਆਹ ਦਿੱਤਾ ਹੈਗਾ ਇਹ ਇਹ ਆਪਾਂ ਦੇਖ ਆਹ ਇੱਥੋਂ ਨਾ ਆਹ ਵੱਧ ਹੈ, ਇਹਨੂੰ ਆਪਾਂ ਐਂ ਧਰ ਕੇ ਆਹ ਦੇਖ ਨਾਲ ਲੱਗ ਜਾਂਦਾ, ਐਂ ਉੱਤੇ ਨਹੀਂ ਧਰਨਾ ਇਹਨੂੰ, ਇਹ ਐਂ ਫੀਟਿੰਗ ਹੋ ਜਾਂਦੀ ਹੈ ਇਹਦੀ।
ਹਾਂ। ਅੱਛਾ ਅੱਛਾ। ਠੀਕ ਹੈ, ਠੀਕ ਹੈ। ਠੀਕ ਹੋ ਗਿਆ।
ਜੇ ਤਾਂ ਆਪਾਂ ਲੇਟੀ ਕੱਢਣੀ ਹੈ ਤਾਂ ਇਹਨੂੰ ਭਰ ਦਿਓ ਉੱਤੋਂ ਤੱਕ, ਜੇ ਨਹੀਂ ਕੱਢਣੀ ਆਟਾ ਜਾਂ ਹੋਰ ਚੀਜ਼ ਕੱਢਣੀ ਹੈ ਫਿਰ ਇਹਨੂੰ ਅੱਧਾ ਹੀ ਕਰੋ, ਕਿਉਂ ਇਹਦੇ 'ਚ ਆਟਾ ਘੱਟ ਪੈਂਦਾ, ਇਹਦੇ 'ਚ ਪਊਗਾ ਬਾਰਾਂ ਪੰਦਰਾਂ ਕਿਲੋ ਆਟਾ ਤੇ ਇਹਦੇ 'ਚ ਵੀਹ ਕਿਲੋ ਦਾਣੇ ਪੈ ਜਾਣਗੇ।
ਹੂੰ ਹੂੰ। ਠੀਕ ਹੈ ਜੀ। ਅੱਛਾ ਅੱਛਾ। ਅੱਛਾ ਅੱਛਾ। ਠੀਕ ਹੈ ਜੀ।
ਤੇ ਇਹਨੂੰ ਭਰ ਕੇ ਚੋਕ ਨਾ ਹੋਵੇ ਤਾਂ ਨਾ ਚੜੇ ਆਟਾ, ਜੇ ਇਹਦੇ ਨਾਲ ਲੱਗ ਗਿਆ ਤਾਂ ਫਿਰ ਵਿੱਚ ਮੱਚਣ ਲੱਗ ਜਾਂਦਾ ਆਟਾ, ਅੱਗ ਲੱਗਣ ਦਾ ਵੀ ਡਰ ਰਹਿੰਦਾ ਇਹਦਾ, ਠੀਕ ਹੈ ਨਾ।
ਠੀਕ ਹੈ, ਠੀਕ ਹੈ। ਠੀਕ ਹੈ। ਅੱਛਾ ਅੱਛਾ। ਠੀਕ ਹੈ ਜੀ।
ਹਾਂ, ਇਹਨੂੰ ਆਹ ਜ਼ਰੂਰੀ ਹੈ। ਉਸ ਤੋਂ ਬਾਅਦ ਇਹਦਾ ਆ ਗਿਆ ਜਿਵੇਂ ਆਹ ਆ ਗਿਆ ਮਸਾਲੇ ਵਾਲਾ,
ਅੱਛਾ ਜੀ।
ਆਹ ਮਸਾਲੇ ਵਾਲਾ ਆ ਗਿਆ, ਇੱਥੇ ਪਲੇਟ ਲੱਗੀ ਹੁੰਦੀ ਆ, ਉਹਨੂੰ ਤਾਂ ਚੱਕ ਦੇ, ਚੱਕ ਕੇ ਤੇ ਆਹ ਲਾ ਦੇ, ਜਦੋਂ ਮਸਾਲੇ ਕੱਢਣੇ ਆ, ਮਸਾਲੇ ਕੱਢਣੇ ਆ।
ਅੱਛਾ ਜੀ। ਇਹਦੇ ਚ ਮਸਾਲੇ ਵੀ ਲਾ ਹੂੰ।
ਤੇ ਇੱਕ ਆਹ ਚੀਜ਼ ਦਿੱਤੀ ਹੈ ਨਾਲ, ਇਹਨੂੰ ਇੱਥੇ ਧਰਨੀ ਪਊਗੀ ਆ, ਫੇਰ ਚੱਲੂਗੀ, ਉਹਨਾਂ ਚਿਰ ਚੱਲਦੀ ਨਹੀਂ ਇਹ, ਕਿਉਂ ਦਾਣਾ ਬਿਨਾਂ ਚੱਲਦੀ ਨਹੀਂ ਇਹ।
ਠੀਕ। ਠੀਕ ਹੈ, ਠੀਕ ਹੈ, ਠੀਕ ਹੈ।
ਤੇ ਦਾਣੇ ਆਪਾਂ ਪਾਉਣੇ ਨਹੀਂ ਗੇ ਜਦੋਂ ਮਸਾਲੇ ਕੱਢਣੇ ਆ, ਹਾਂ ਉਦੋਂ ਆਹ ਲਾਉਣਾ ਪਊਗਾ, ਫੇਰ ਚੱਲੂਗੀ, ਠੀਕ ਹੈ ਨਾ।
ਹਾਂ ਹਾਂ। ਅੱਛਾ, ਜਦੋਂ ਮਸਾਲੇ ਕੱਢਣੇ ਉਹਦੇ ਬੰਦ ਕਰਨਾ ਪਊ। ਹਾਂ। ਠੀਕ ਹੈ, ਠੀਕ ਹੈ।
ਆਹ ਬਟਨ ਦਾ ਤੁਹਾਨੂੰ ਦੱਸ ਦਿੱਤਾ ਸੀ, ਅਗਲੀ ਸਾਈਡ ਰੱਖਣਾ ਹੈਗਾ।
ਠੀਕ ਹੈ, ਠੀਕ। ਇਹ ਤਾਂ ਅਗਲੀ ਸਾਈਡ ਰੱਖਣਾ।
ਹਾਂ, ਜਦੋਂ ਲਾਤਾ ਇਹਦੇ ਹੱਥ ਨਾਲ ਹਲਦੀ ਮਿਰਚ ਸਾਰਾ ਉਹ ਹੱਥ ਨਾਲ ਸਿੱਟਣਾ ਹੈਗਾ।
ਠੀਕ ਹੈ, ਠੀਕ ਹੈ।
ਦੁਬਾਰੇ 'ਚ ਇਹਦੇ 'ਚ ਪਾ ਦਿਓ ਤੇ ਨਹੀਂ ਇਹਦੇ 'ਚ ਹੱਥ ਨਾਲ ਹੀ ਮਤਲਬ ਦੁਬਾਰੇ ਉਹ ਜਾਲੀਆਂ ਦਾ ਉਹਦੇ ਉੱਤੇ ਲਿਖਿਆ ਵੀ ਕਿਹੜੀ ਪਹਿਲਾਂ ਲਾਉਣੀ ਹੈ ਕਿਹੜੀ ਮਗਰੋਂ ਲਾਉਣੀ ਹੈ।
ਠੀਕ ਠੀਕ ਹੈ, ਠੀਕ।
ਉਸ ਤੋਂ ਬਾਅਦ ਜਿਹੜਾ ਇਹ ਹੈ, ਇਹਦੇ ਨਾਲ ਆਪਾਂ ਲੇਟੀ ਵੱਧ ਕੱਢ ਸਕਦੇ ਹਾਂ, ਦੋ ਤਿੰਨ ਕੁਆਂਟਲ ਕੱਲੀ ਅੱਠ ਨੰਬਰ ਜਾਲੀ 'ਚ ਹੀ ਲਾਉਣਾ ਇਹ।
ਠੀਕ ਹੈ। ਅੱਛਾ ਅੱਛਾ। ਠੀਕ ਹੈ।
ਜਦੋਂ ਆਪਾਂ ਇਹਦੀ ਅੱਠ ਨੰਬਰ ਜਾਲੀ ਪਾਤੀ, ਬਫਾਫ ਕੱਢਣੀ ਹੈ ਤਾਂ ਆਪਾਂ ਇਹਦੇ ਨਾਲ ਆਪਾਂ ਦੋ ਤਿੰਨ ਕੁਆਂਟਲ ਕੱਢ ਸਕਦੇ ਹਾਂ, ਤੇ ਨਹੀਂ ਜੇ ਘੱਟ ਕੱਢਣਾ ਤਾਂ ਤੀਹ ਕਿਲੋ ਵਾਂਗੂ ਤੇ ਇੱਥੇ ਹੀ ਕੱਢ ਲਓ, ਠੀਕ ਹੈ।
ਹਾਂ। ਹੂੰ। ਠੀਕ ਹੈ ਜੀ। ਠੀਕ ਹੈ।
ਇਹਨੂੰ ਇਹਦੇ ਵਿੱਚ ਐਂ ਲੱਗ ਜਾਂਦਾ, ਇਹਦੇ ਵਿੱਚ ਫਸ ਜਾਂਦਾ, ਹਾਂ ਠੀਕ ਹੈ।
ਠੀਕ ਹੈ, ਠੀਕ ਹੈ। ਆਹ ਉੱਤੋਂ ਪਾਈ ਜਾਓ।
ਹਾਂ, ਉਸ ਤੋਂ ਬਾਅਦ ਇਹਦਾ ਕੀ ਹੁੰਦਾ, ਪਹਿਲਾਂ ਜਾਲੀ ਪਾਓ ਅੱਠ ਨੰਬਰ, ਇਹਨੂੰ ਬੰਦ ਕਰਕੇ ਆਹ ਲਾ ਕੇ ਜਦੋਂ ਚੱਲ ਪਈ ਉਹ ਤੋਂ ਬਾਅਦ ਦਾਣੇ ਪਾਉਣੇ ਇਹਦੇ 'ਚ।
ਹੂੰ।
ਜੇ ਪਹਿਲਾਂ ਪਾ ਦੇ ਨਾ ਸਿੱਧੇ ਆ ਭਰ ਜੂਗਾ, ਹਾਂ ਤੇ ਫਿਰ ਤਾਂ ਕੋਲੇ ਖੜ ਜੇ ਨਾਲ ਦੀ ਨਾਲ ਮਿੰਟੋ ਮਿੰਟੀ ਕੱਢੂਗੀ, ਠੀਕ ਹੈ।
ਠੀਕ ਹੈ। ਭਰ ਜੂ, ਬੰਦ ਹੋ ਜੂਗਾ ਹਨਾ। ਹੂੰ। ਠੀਕ ਹੈ, ਠੀਕ ਹੈ, ਠੀਕ ਹੈ। ਠੀਕ ਹੈ।
ਇੱਕ ਇਹਦੇ 'ਚ ਨਾ ਤੁਸੀਂ ਇੱਥੇ ਚੁੰਮਕ ਜ਼ਰੂਰ ਲਾਉਣੀ ਹੈ, ਉਹ ਤੁਹਾਡਾ ਕੰਮ ਹੈ, ਇੱਥੇ ਚੁੰਮਕ ਚਪੇ ਦਿਓ ਥੱਲੜੇ ਪਾਸੇ।
ਉਹ ਉਹ ਜਿਹਦੀ ਲੋਹਾ ਲਾਹਾ ਲਿਆ ਕੇ।
ਹਾਂ, ਜਦੋਂ ਥੱਲੇ ਆਏ ਲਾਤੀ ਆ ਸਾਰਾ ਚੁੰਮਕ ਬਣ ਜੂ, ਇਹਦੇ 'ਚ ਉੱਤੇ ਲਾਤੀ ਜਦੋਂ ਚੁੰਮਕ ਕੰਮ ਕਰੂਗੀ ਨਾ, ਤੇ ਜਦੋਂ ਆਪਾਂ ਇੱਧਰ ਦਾਣੇ ਪਾਉਣੇ ਆ ਆਏਂ ਧਰ ਲਿਆ ਕਰੋ ਅੱਗੇ ਨੂੰ ਕਰਕੇ,
ਹੂੰ ਹੂੰ ਹੂੰ। ਹੂੰ। ਠੀਕ ਹੈ, ਠੀਕ ਹੈ। ਹਾਂ, ਬਿਲਕੁਲ ਲੋਹੇ ਦੀ ਚੀਜ਼ ਹੋ ਜਾਂਦਾ ਹੈ ਨਾ।
ਹਾਂ ਫਿਰ ਲਾਏ ਮੈਂ ਤੁਹਾਨੂੰ ਐਂ ਪਤਾ ਲੱਗ ਜੂ ਵੀ ਇਹਦੇ ਤੱਕ ਜਦੋਂ ਦਾਣੇ ਲੱਗ ਗਏ ਵੀ ਅੱਧਾ ਕੁ ਹੋ ਜਾਂਦਾ ਹੈ, ਦੋਨੇ ਕੰਮ ਦੇ ਦੂਗਾ, ਠੀਕ ਹੈ।
ਅੱਧਾ ਹੋ ਗਿਆ। ਠੀਕ। ਠੀਕ ਹੈ ਜੀ। ਠੀਕ ਹੈ ਜੀ।
ਤੇ ਦੂਜੀ ਗੱਲ ਉਰੇ ਆ ਜਾਓ।
ਹੂੰ।
ਹੁਣ ਇਹਦੇ ਜਿਵੇਂ ਆਹ ਹੈ, ਆਹ ਲੱਗਿਆ ਹੋਇਆ, ਆਹ ਲੈ ਇਹਦਾ ਚੜਿਆ, ਇਹ ਲਾਉਣਾ ਨਹੀਂ, ਐਂ ਹੀ ਚੜਿਆ ਰਵੇ।
ਹਾਂਜੀ। ਹਾਂ। ਅੱਛਾ, ਇਹ ਵੀ ਰੱਖਣਾ ਹੈ।
ਹਾਂ, ਤੇ ਜਿਹੜੀ ਆਹ ਹੈ ਨਾ, ਇਹ ਆ ਦੇਖ ਆਹ ਕੱਪੜਾ, ਇਹ ਕੱਪੜੇ ਨੂੰ ਐਂ ਸਿੱਧਾ ਕਰ ਲਿਆ ਆਪਾਂ, ਸਿੱਧਾ ਕਰਾਂਗੇ ਵਿੱਚ ਲਮਕਾ ਕੇ ਜਦੋਂ ਐਂ ਕਰਾਂਗੇ ਆ ਬਾਹਰ ਆ ਜੂ ਸਭ।
ਅੱਛਾ। ਹੂੰ ਹੂੰ। ਅੱਛਾ। ਠੀਕ।
ਇਹ ਆ ਇੱਥੇ ਝਿਰੀ ਬਣੀ ਹੁੰਦੀ ਹੈ, ਆ ਝਿਰੀ 'ਚ ਕਰ ਲਿਆ, ਇਹਨੂੰ ਐਂ ਨਹੀਂ ਚੜਾਉਣਾ।
ਠੀਕ ਹੈ। ਹਾਂ ਹਾਂ।
ਕਈ ਵਾਰੀ ਨਾ ਅਗਲਾ ਇੱਥੋਂ ਐਂ ਚੜਾ ਦਿੰਦਾ ਹੈਗਾ, ਐਂ ਨਹੀਂ ਚੜਾਉਣਾ ਇਹਨੂੰ, ਐਂ ਇੱਥੇ ਕਰਨਾ, ਠੀਕ ਹੈ।
ਹਾਂ ਹਾਂ। ਠੀਕ ਹੈ। ਠੀਕ ਹੈ।
ਉਹ ਤੋਂ ਬਾਅਦ ਤੇ ਉਸ ਤੋਂ ਬਾਅਦ ਜੇ ਤਾਂ ਆਪਾਂ ਵਿੱਚ ਪਹਿਲਾਂ ਰੱਖਤਾ ਫਿਰ ਤਾਂ ਆਪਣਾ ਹੱਥ ਨਹੀਂ ਪੈਣਾ, ਆ ਚੜਨਾ ਨਹੀਂ, ਇਹਨੂੰ ਪਹਿਲਾਂ ਬਾਹਰ ਰੱਖ ਲਓ, ਬਾਹਰ ਰੱਖ ਕੇ ਤੇ ਐਂ ਚੜਾ ਦਿਓ।
ਹਾਂ। ਹਾਂ ਹਾਂ। ਅੱਛਾ ਜੀ। ਠੀਕ ਹੈ ਜੀ।
ਹਾਂ, ਹਾਂ, ਚੜ ਗਿਆ ਨਾ?
ਠੀਕ। ਹਾਂ, ਠੀਕ।
ਇੱਕ ਧਿਆਨ ਰਵੇ ਵੀ ਉਹ ਮੁੜੇ ਨਾ।
ਉਹ ਜਿਹੜਾ ਤਾਂ ਲੈਦਰ ਲੱਗਿਆ ਵਿੱਚ।
ਹਾਂ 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 ਤੇ ਵਿੱਚ ਇੱਧਰ ਇਹਨੂੰ ਐ ਨਹੀਂ ਕਰਨਾ, ਇਹਨੂੰ ਉਰੇ ਕਰਨਾ।
ਠੀਕ। ਹੂੰ ਹੂੰ ਬਾਹਰ ਨੂੰ ਰੱਖਣੀ ਹੈ।
ਹਾਂ, ਕਿਉਂ ਆਹ ਤਾਂ ਖੁੱਲੀ ਹੋਊਗੀ, ਇਹਨੂੰ ਬੰਦ ਨਹੀਂ ਕਰਨਾ।
ਇਹ ਤਾਂ ਖੁੱਲੀ ਖੁੱਲੀ ਰਹੂ।
ਜੇ ਬੰਦ ਕਰਤਾ ਫਿਰ ਐ ਅੱਗੇ ਵਗ ਜੂ।
ਹਾਂ। ਹੂੰ ਹੂੰ ਠੀਕ ਹੈ ਜੀ।
ਇੱਥੇ ਕਰਨੀ ਇਹਨੂੰ ਵਿਚਾਲੇ।
ਤੇ ਹਾਂ ਵੀ ਖੋਲਣਾਗਾ।
ਤੇ ਹਾਂ, ਇੱਕ ਹੋਰ ਧਿਆਨ ਰੱਖਣਾ ਵੀ ਜਦੋਂ ਆਪਾਂ ਨਾ ਇੱਥੇ ਆਪਾਂ ਢੱਕਣ ਲਾਉਣੇ ਆ, ਆਹ ਤਾਂ ਕੱਪੜਾ ਨਾ ਵਿੱਚ ਆਵੇ।
ਠੀਕ ਹੈ, ਠੀਕ ਹੈ। ਆਹ ਚੀਜ਼ ਦਾ ਧਿਆਨ ਰੱਖਣਾ ਇਹਦੇ ਵਿੱਚ।
ਹਾਂ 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 ਬਸ ਇਹਨੂੰ ਚਲਾਓ, ਜਦੋਂ ਆਪਾਂ ਲਾਉਣਾ ਇਧਰੋਂ ਲਾ ਲਿਓ ਚਾਹੇ ਉਧਰੋਂ ਲਾ ਲਓ, ਕਰ ਲਓ।
ਠੀਕ।
ਠੀਕ ਹੈ।
ਆਹ ਚੀਜ਼ ਕੀ ਲੱਗੀ ਵੀਰੇ?
ਇਹ ਤਾਂ ਕਰ ਦਿੰਦਾ।
ਇਹ ਤਾਂ ਉਹਦੇ ਨਾਲ ਕਰ ਦਿੰਦਾ, ਉਹ ਚਿਪ ਜਾਂਦੀ ਹੈ ਨਾ, ਚੇਪੀ ਲੱਗੀ।
ਅੱਛਾ, ਚੇਪੀ ਲੱਗੀ ਹੋਈ। ਅੱਛਾ ਅੱਛਾ, ਠੀਕ ਹੈ ਜੀ। ਆ ਗਈ ਸਮਝ।
ਤੇ ਬਾਕੀ ਆ ਬਾਕੀ ਜਦੋਂ ਬੁਰਸ਼ ਮਾਰੋ, ਇਹ ਤੇ ਵੀ ਬੁਰਸ਼ ਮਾਰ ਦਿਆ ਕਰੋ, ਇਹ ਵੀ ਬੰਦ ਨਹੀਂ ਹੋਣਾ ਚਾਹੀਦਾ, ਹਵਾ ਖਿੱਚਦਾ ਹੁੰਦਾ।
ਠੀਕ ਹੈ। ਠੀਕ ਹੈ ਜੀ।
ਠੀਕ ਹੈ ਨਾ?
ਬਾਕੀ ਸਮਾਨ ਸਾਰਾ ਪਾ ਦਾਂਗੇ ਵਿੱਚ ਸਫਾਈ ਦਾ।
ਹਾਂ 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 ਸਾਰਾ ਇਹਨਾਂ ਦੇ ਵਿੱਚ ਹੈ। ਹੌਪਰ ਹੈ ਜਿਹੜੇ, ਉਹ ਅੱਡ ਦੇਵਾਂਗੇ ਤੁਹਾਨੂੰ।
ਹਾਂਜੀ। ਅੱਛਾ ਜੀ।
ਸਾਰਾ ਸਮਾਨ ਇਹਦੇ ਵਿੱਚ ਪਾਤਾ।
ਇਹ ਪਾ ਦਾਂਗੇ।
ਆਹ ਬੁਰਸ਼ ਆ ਗਿਆ, ਆਹ ਜਾਲੀਆਂ ਆ ਗਈਆਂ, ਆਹ ਕਵਰ ਆ ਗਿਆ ਤੇਰਾ।
ਅੱਛਾ ਜੀ। ਜਾਲੀਆਂ ਆ ਗਈਆਂ, ਕਵਰ ਆ ਗਿਆ, ਇਹ ਇਹਦੇ ਵਿੱਚ ਪਾਵਾਂਗੇ।
ਹਾਂ, ਆਹ ਅੱਗੇ ਰੱਖਣਾ, ਜੇ ਇੱਧਰ ਕਰ ਫਿਰ ਘੱਟ ਕੱਢਣ ਲੱਗ ਜੂ।
ਇਹ ਬਸ ਬਸ ਇੱਦਾਂ ਹੀ ਰੱਖਣੀ ਬਸ ਇਹ ਜੀ।
ਹਾਂ, ਬਾਕੀ ਕਿੰਨੇ।
ਹਾਂ, ਲੋਡ ਲੋਡ ਬਸ ਇਹਦਾ ਦਸ ਤੱਕ ਰਹਿਣਾ ਚਾਹੀਦਾ ਨਾ।
ਹਾਂ, ਇਹ ਆਟੋਮੈਟਿਕ ਆਪਣੇ ਆਪ ਦਸ ਤੱਕ ਰਹੂ, ਹੁੰਦਾ ਹੀ ਨਹੀਂ ਹੈ।
ਜੇ ਵੱਧ ਘੱਟ ਹੁੰਦਾ ਫਿਰ ਕੋਈ ਹੁੰਦਾ ਨਹੀਂ।
ਨਾ ਨਾ, ਫਿਰ ਤਾਂ ਜੇ ਆਪਾਂ ਲੋਡ ਵੱਧ ਤਾਂ ਆਪੇ ਬੰਦ ਹੋ ਜਾਂਦੀ ਹੈ ਨਾ ਇਹ।
ਠੀਕ। ਠੀਕ ਹੈ, ਠੀਕ।
ਲੋਡ ਤਾਂ ਉਹਦੇ ਆਪੇ ਸਿੱਟਣਾ, ਜੇ ਅੱਗੇ ਆਪਾਂ ਲਾਉਣੇ ਆ ਫਿਰ ਹੱਥ ਨਾਲ ਸਿੱਟਾਂਗੇ ਜਾਂ ਜਿਵੇਂ ਮਿਰਚਾਂ ਹਲਦੀ ਜ਼ਿਆਦਾ ਸਿੱਟਦੇ ਫਿਰ ਬੰਦ ਹੋ ਜੂਗੀ।
ਅੱਛਾ ਅੱਛਾ।
ਉਦੋਂ ਲੋਡ ਦੇਖਣਾ ਵੀ ਦਸ ਤੇ ਹੀ ਰਹੂ।
ਠੀਕ ਹੈ, ਠੀਕ।
ਇਹ ਨਾ ਲਵੇ ਕਿ ਸਲਾਬ ਹੁੰਦੀ ਹੈ।
ਹਾਂ, ਚਲਾਓ ਗਰਮੀ ਆ ਵਧੀਆ ਹੈ ਨਾ।
ਉਹ ਉੱਥੇ ਵੀ ਨਹੀਂ ਪੀਂਦੇ ਬਈ, ਉੱਥੇ ਵੀ ਨਹੀਂ, ਮੰਡੀ 'ਚ ਵੀ ਨਹੀਂ ਪੀਂਦੇ।
ਹੈਂ? ਹਾਂ, ਤੇ ਇਹਨੂੰ ਪਿੱਛੇ ਗਰਮੀ ਚ,
ਗਰਮੀ 'ਚ ਵੀ ਉਹਨਾਂ ਕਹਤੇ ਸਾਨੂੰ, ਕਹਿੰਦੇ ਸਲਾਬੀ ਆ ਗਿਆ ਧਨੀਆ ਜਾ।
ਹਾਂ, ਤੇ ਧੋ ਕੇ ਇਹਨੂੰ ਆਪ ਸੁਕਾ ਕੇ।
ਠੀਕ।
ਹਾਂ, ਉਹ ਕਹਿੰਦੇ ਵੀ ਸਲਾਬਾ ਆ ਗਿਆ।
ਹੂੰ
ਤੇ ਗਾਰੰਟੀ ਕਾਰਡ ਇਹਦਾ ਬਾਈ ਨਾਲ ਦਾ?
ਹਾਂ ਹਾਂ ਬਣਾਉਣੇ ਆ, ਲਿਖਾਂਗੇ ਅੱਜ। ਬਾਅਦ ਚ ਲਿਖਾ ਦਿਓ।
ਇਹ ਸਾਹਮਣੇ ਬਰੀਕ ਹੈ ਨਾ।
ਹਾਂ,
ਇਹ ਬਰੀਕ।
ਜਾਲੀਆਂ ਦਾ ਤੁਹਾਨੂੰ ਬਾਅਦ ਚ ਦੱਸ ਦੂੰ। ਇੱਕ ਨਾ ਆਹ ਧਿਆਨ ਰੱਖਣਾ ਵੀ ਐਂ ਜਾਲੀ ਨਹੀਂ ਪਾਉਣੀ,
ਅੱਛਾ।
ਅੱਛਾ ਜੀ।
ਦੇਖੋ ਟੁੱਟਣ ਦੀ ਗਰੰਟੀ ਨਹੀਂ ਹੈ।
ਹਾਂ ਹਾਂ ਹਾਂ,
ਆ ਵੀ ਅੱਗੇ ਪਿੱਛੇ ਬਰਾਬਰ ਹੋਣੀ ਚਾਹੀਦੀ।
ਹਾਂ, ਆਹ ਨਾ ਇਹਦੇ ਝਿਰੀਕ ਪੈਣੀ ਚਾਹੀਦੀ ਹੈ ਜਾਲੀ।
ਝਿਰੀ ਜੀ ਬਣੀ, ਹਾਂ, ਨਹੀਂ ਵਿੱਚ ਵੱਜੂਗਾ ਤੋੜ ਦੂਗਾ ਨਾ।
ਠੀਕ
ਜਦੋਂ ਆਪਾਂ ਜਾਲੀ ਬਦਲਣੀ ਹੈ ਨਾ, ਇੱਥੇ ਆਟਾ ਖੜ ਜਾਂਦਾ ਹੈ, ਇਹਦੇ ਬੁਰਸ਼ ਦਿੱਤਾ ਨਾਲ ਸਾਰਾ ਖੁੰਝੇ ਚੋਂ ਸਾਰਾ ਆਟਾ ਸਾਫ਼ ਕਰਨਾ, ਸਾਫ਼ ਕਰਕੇ ਫੇਰ ਜਾਲੀ ਪਾਉਣੀ ਹੈ।
ਹਾਂ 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 ਹਾਂ, ਸਾਫ ਕਰਕੇ ਫੇਰ ਨਿਕਲੂਗੀ ਉਹ। ਠੀਕ।
ਠੀਕ।
ਠੀਕ ਹੈ।
ਹਾਂ, ਨਹੀਂ ਤਾਂ ਉੱਚੀ ਨੀਵੀਂ ਹੈਗੀ ਤਾਂ ਰਗੜ ਦੂ,
ਹਾਂ, ਨਹੀਂ ਰਗੜ ਰੁਗੜਨ ਦਾ ਕੋਈ ਇਹਦੇ ਚ ਉਹ ਨਹੀਂ, ਉੱਚੀ ਜਾਲੀ ਕੁਛ ਨਹੀਂ ਤੋੜਦੀ ਵੀ।
ਤੋੜ ਦੂਗਾ ਇਹਦਾ। ਹੂੰ।
ਮੇਰਾ ਸਾਫ਼ ਕਰਨ ਦਾ ਇਹ ਮਤਲਬ ਵੀ ਜਾਲੀ ਜੇ ਉੱਚੀ ਨੀਵੀਂ ਰਹੇਗੀ ਨਾ ਮਾੜੀ ਮੋਟੀ, ਤਾਂ ਦਾ ਆਟਾ ਸਹੀ ਨਹੀਂ ਆਉਣਾ।
ਸਹੀ ਨਹੀਂ ਆਉਣਾ।
ਹਾਂ, ਜਿਹੜੀ ਆਹ ਉੱਚੀ ਐ ਪਾਉਣੀ ਹੈ, ਐ ਤਾਂ ਫਿਰ ਭੰਨ ਦੂਗੀ, ਇਹ ਚੜ ਜੂਗੀ ਚੜ ਜੂਗੀ
ਓਕੇ। ਭੰਨ ਦੂਗੀ ਸਾਰਾ।
ਜਾਲੀ ਉੱਠ ਗਈ।
ਠੀਕ ਆ, ਇਹ ਧਿਆਨ ਹੁੰਦਾ। ਇੱਕ ਇੱਥੇ ਆਟਾ ਖੜ ਜਾਂਦਾ, ਇੱਕ ਆਹ ਕੰਨੀ, ਇਹ ਇਹ ਤੇ ਜ਼ਰੂਰ ਬੁਰਸ਼ ਮਾਰਨਾ ਵੀ ਸਹੀ ਲੱਗਦਾ।
ਹਾਂ ਹਾਂ, ਠੀਕ ਹੈ।
ਬਸ ਚੈਂਬਰ ਆਹੀ ਦੋ ਗੱਲਾਂ ਧਿਆਨ ਨਾਲ
ਆ ਇਹ ਵੀ ਜਾਲੀ।
ਹਾਂ, ਇਹ ਇਹ ਕੋਈ ਇਹ ਦੱਸ ਦੂੰਗਾ ਤੁਹਾਨੂੰ, ਇਹ ਬਾਅਦ ਚ ਦੱਸੂਗਾ।
ਬਰੀਕ ਆ।
ਸਾਰੀਆਂ ਜਾਲੀਆਂ ਮੈਂ ਸੈੱਟ ਕਰ ਸਾਰਾ ਲਿਖਿਆ ਨੰਬਰ ਉਹ
ਸਾਰਾ ਮਾਰਕਰ ਨਾਲ ਉਹ ਲਾ ਦਿਓ ਬਈ।
ਲਿਖਿਆ ਉੱਪਰ ਨੂੰ ਨੰਬਰ ਲਿਖਿਆ ਹੋਇਆ।
ਨਾ ਤੁਸੀਂ।
ਠੀਕ ਹੈ।
ਹੂੰ, ਉਹ ਸਾਰਾ ਤੁਹਾਨੂੰ ਸਮਝਾ ਦਾਂ। ਇੱਕ ਜਾਲੀ ਨੂੰ ਥੱਲੇ ਨਹੀਂ ਝਾੜਨਾ।
ਲੈ।
ਹਾਂ, ਇਹ ਧਿਆਨ ਰੱਖਣਾ। ਹਾਂ, ਥੱਲੇ ਨਹੀਂ ਝਾੜਨਾ। ਇਹ ਵੀ ਆਪਾਂ ਨਾ ਕਈ ਵਾਰ ਐਂ ਝਾੜ ਲਾ ਕੇ ਦੇ ਜਾਂਦੇ, ਉਹ ਵੱਟ ਪੈ ਜਾਂਦਾ।
ਹਾਂ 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 ਹਾਂ।
ਹੁਣ ਮੈਂ ਵੱਟ ਕੱਢਿਆ ਇਹਦਾ। ਠੀਕ ਹੈ ਨਾ? ਠੀਕ ਹੈ ਨਾ? ਵੀ ਥੱਲੇ ਸਾਨੂੰ ਨਹੀਂ ਚਾਹੀਦਾ। ਇੱਥੇ ਆ ਮੈਂ ਪਟੇਤਾ, ਇੱਥੇ ਗਲਤ ਲਿਖਿਆ ਸੀ, ਇੱਕ ਨੰਬਰ ਆ ਗਿਆ, ਮੈਦੇ ਵਾਲੀ ਹੁੰਦੀ ਹੈ।
ਅੱਛਾ ਜੀ।
ਆਹ ਦੋ ਲਿਖਿਆ, ਆਹ ਤਿੰਨ ਲਿਖਿਆ।
ਹਾਂਜੀ। ਹਾਂ ਹਾਂ।
ਦੋ ਤੇ ਤਿੰਨ ਆਟੇ ਵਾਲੀ ਆ, ਬਰੀਕ ਆਟਾ ਥੋੜਾ ਜਿਹਾ ਬੁਰਬਰਾ ਜਿਹਾ।
ਥੋੜ੍ਹਾ ਮੋਟਾ, ਹਾਂ।
ਹਾਂ, ਦੋਨਾਂ ਚੋਂ ਇਹਨਾਂ ਚੋਂ ਪੀਣਾ ਤੁਸੀਂ, ਕੋਈ ਮਰਜ਼ੀ ਪਾ ਲਓ।
ਆਟਾ ਠੀਕ ਹੈ।
ਹਾਂ, ਜਿਹੜਾ ਤੁਹਾਨੂੰ ਚੰਗਾ ਲੱਗੇ।
ਹੂੰ
ਫਿਰ ਚਾਰ ਨੰਬਰ ਉਦੋਂ ਮੋਟਾ ਆ ਗਿਆ, ਜਿਵੇਂ ਕੋਈ ਮੋਟਾ ਬੇਸਣ ਪੀਣਾ ਜਾਂ ਉਸ ਤਰ੍ਹਾਂ ਉਹ ਆ ਜਾਂਦੀ ਹੈ।
ਹੂੰ। ਠੀਕ ਹੈ।
ਆਹ ਪੰਜ ਨੰਬਰ ਨੇ ਤਾਂ ਪਸ਼ੂਆਂ ਵਾਲੀ ਲੇਟੀ ਦੇ ਕੰਮ ਆਉਂਦੀ ਹੈ, ਤੇ ਨਾਲੇ ਆਪਾਂ ਮਿਰਚਾਂ ਪੀਹਣੀਆਂ ਉਹਦੇ ਕੰਮ ਆ ਜੂਗੀ, ਧਨੀਆ ਪੀਹਣਾ, ਇਹ ਤੋਂ ਬਰੀਕ 'ਚ ਧਨੀਆ ਪੀਠਿਆ ਨਹੀਂ ਜਾਂਦਾ।
ਅੱਛਾ ਜੀ। ਹੂੰ ਹੂੰ। ਅੱਛਾ ਜੀ। ਠੀਕ ਹੈ।
ਬਾਕੀ ਉਹਦੇ ਉੱਤੇ ਲਿਖਿਆ ਸਾਰਾ। ਆਹ ਜੇ ਸਰੋਂ ਸਰੋਂ ਪਾਉਣੀ ਆ ਆਪਾਂ ਦਾਣੇ ਵਾਸਤੇ ਉਹਦੇ 'ਚ ਆਹ ਬਰੀਕ ਲੇਟੀ ਵਾਲੀ, ਆਹ ਮੋਟੀ ਵਾਲੀ।
ਹੂੰ ਹੂੰ। ਅੱਛਾ ਜੀ।
ਆਹ ਮਸਾਲੇ ਸਾਰਿਆਂ ਨਾਲੋਂ ਪਹਿਲਾਂ ਇਹਦੇ 'ਚ ਪੀਹਣੇ ਹੁੰਦੇ ਆ।
ਬਰੀਕ ਲੇਟੀ ਵਾਲੀ, ਬਰੀਕ ਲੇਟੀ ਵਾਲੀ ਕਿੰਨੇ ਨੰਬਰ ਆ ਗਈ?
ਮਸਾਲੇ
ਹੈਂ, ਛੇ ਨੰਬਰ ਆ, ਉਹ ਲਿਖਿਆ ਹੈ।
ਸਰੋਂ ਵਾਲੀ ਕਿੰਨੇ ਨੰਬਰ ਆ ਗਈ?
ਉਹ ਸਾਰਾ ਪਹਿਲਾਂ ਲਿਖਿਆ
ਅੱਛਾ, ਠੀਕ ਹੈ।
ਮਸ ਮਸਾਲੇ ਪਹਿਲਾਂ ਇਹ ਕਰਕੇ ਉਦੋਂ ਫਿਰ ਬਰੀਕ ਕਰ ਲਿਆ ਹਨਾ।
ਹੈ, ਪੜ੍ਹ ਲਿਓ ਤੁਸੀਂ ਸਾਰਾ। ਹਾਂ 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 ਹਾਂ,
ਹੂੰ।
ਐਂਡ ਤੇ ਫਿਰ ਉਹ ਆਟੇ ਦੀ ਪਾਉਣੀ ਮ- ਚ- ਉਹ
ਹਾਂ।
ਹੈ ਨਾ।
ਮਸਾਲੇ ਪੀਸਣੇ ਜਦੋਂ।
ਆਹੋ, ਜਦੋਂ ਇਹਦੇ ਚ ਕੇਰਾ ਰੜਫੜ ਕਰ ਲਏ, ਉਦੋਂ ਬਾਅਦ ਦੂਜੀ ਪਾਉਣੀ।
ਹਾਂ ਹਾਂ, ਉਹ ਤੇ ਨੰਬਰ ਵੀ ਲਿਖੇ ਆ ਤੇ ਸਾਰਾ ਕੁਝ ਲਿਖਿਆ ਉਹ ਤੇ ਨੰਬਰਾਂ ਦੇ ਹਿਸਾਬ ਨਾਲ ਨਾ।
ਠੀਕ ਹੈ। ਠੀਕ ਹੈ, ਠੀਕ ਹੈ।
ਮਸਾਲਿਆਂ ਦਾ ਵੀ ਲਿਖਿਆ ਸੀ ਪਹਿਲਾਂ ਕਿਹੜੀ ਵਾਲੀ ਪਾਉਣੀ ਆ, ਫਿਰ ਗਿਆ
ਠੀਕ।
ਜਿਹੜੀਆਂ ਹਜ਼ਾਰ
ਉਹ ਤਾਰ ਤੂਰ ਕਿੱਥੇ ਨੀ ਮੈਨੂੰ ਤਾਂ ਪਤਾ ਹੀ। ਅੰਦਰਲੇ ਪਾਸੇ ਯਾਰ ਖੋਲ। ਆ ਮਤਲਬ ਖੋਲਣਾ ਹੀ ਪੈਂਦਾ, ਠੀਕ ਆ। ਚੱਲ ਖੋਲ ਕੇ ਰੱਖੇ, ਗਰਮੀ ਹੋ ਗਈ ਹੈ।
ਹੂੰ ਹੂੰ ਚੱਲ ਰਾਣੀ, ਦੇਖ ਦੇਖੀ ਟਿਕ ਜੂ, ਦੇਖੀ ਰਾਣੀ,
ਕਿੰਨੀ ਲੰਬਾਈ ਪਈ ਜਿਹੜੀ ਪੈ ਹੀ ਹੁੰਦੀ ਹੈ ਨਾ ਹੁਣ।
ਟਿਕ ਜੂਗੀ ਰਾਣੀ, ਟਿਕੂਗੀ।
ਵੱਡੀ ਡੱਬੀ ਹੈ ਨਾ।
ਹਾਂ,
ਬਈ ਕੋਈ ਫਾਈਬਰ ਫੂਬਰ ਜੀ ਪਈ ਹੋਊਗੀ। ਨਹੀਂ, ਗੱਤਾ ਲਾ ਕੇ ਦਿੰਦੇ।
ਗੱਤਾ ਲਾ
ਬਹੁਤ ਪੈਂਦਾ। ਹਾਂ, ਵਜਨ ਹੈਗਾ ਪੈਂਹਠ ਸੱਤਰ ਦੇ ਕਰੀਬ।
ਹਾਂ, ਲਾ
ਨਹੀਂ ਨਹੀਂ ਰਹਾ ਹੁੰਦਾ, ਸਹੀ ਰਹੂਗੀ, ਸਹੀ ਰਹੂਗੀ।
ਹੈ।
ਵੇਟ ਵਾਹਣਾ।
ਉੱਥੇ ਬੰਨ ਲੈ ਜਾ ਰੱਸੀ ਜਾ ਉੱਪਰ ਨਹੀਂ
ਉਹ ਕੱਸ ਲੈਣੇ ਮੈਨੂੰ ਆਇਆ ਨਾ ਇੱਥੋਂ ਨਾ ਬੱਚੀ ਆਪਣੀ।
ਨਹੀਂ ਨਹੀਂ ਵੱਜਦੀ ਰਾਣੀ, ਨਹੀਂ ਵੱਜਦੀ।
ਐ ਨਹੀਂ, ਲੋੜ ਹੀ ਨਹੀਂ ਹੈ, ਲੋੜ ਹੀ ਇੱਧਰ ਲੱਗਦੀ ਨਹੀਂ ਨਾਲ।
ਚਲੋ ਜੀ, ਆਪਣੇ ਦੋਨੇ ਪਸੀਨਾ ਆ ਗਿਆ ਵਿੱਚ, ਦੋਨੇ ਚੱਕੀਆਂ ਆ ਗਈਆਂ ਆਪਣੀਆਂ।
ਆਜੋ ਜੀ, ਆਜੋ।
ਹੈ ਰਾਣੀ?
ਦੇਖੀ।
ਹਾਂ, ਮੈਂ ਦੋਨੇ ਚੱਕੀਆਂ ਆ ਗਈਆਂ ਆਪਣੀਆਂ।
ਉੱਤੇ ਉਹ ਲੱਗਿਆ ਹੋਇਆ ਨਕਸ਼ਾ।
ਆਹੋ, ਲੈਮੀਨੇਸ਼ਨ ਆ।
ਲੈਮੀਨੇਸ਼ਨ ਕਰ ਲਾ ਇੱਕ, ਮੈਂ ਧਰਦਿਆਂ ਸੀ ਖਤਮ।
ਕਾਹਦੇ ਵਾਸਤੇ ਆ ਇਹ?
ਕੋਈ ਗੱਲ ਨਹੀਂ।
ਬਸ ਆਹ ਤੋੜਨਾ ਦੇ ਟਾਇਰ ਜਿਹਾ ਤੋੜ ਦੋ ਕੋਈ ਕਿਤੇ ਹੈਗੇ ਦੱਬ ਦੱਬ ਦੇ ਕੇ।
ਨਹੀਂ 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 ਨਹੀਂ, ਟਾਇਰ ਨਹੀਂ ਫੁੱਟਦਾ ਇਹ ਤਾਂ ਜੋ ਪੈਂਹਠ ਸੱਤਰ ਕਿਲੋ ਵਜਨ ਇਹ ਚੱਲ ਜਾਂਦਾ। ਹਾਂ,
ਬਾਹਲਾ ਦੱਬ ਕੇ ਤਾਂ ਫਿਰ ਉਹ ਉੱਥੇ ਨਾ ਹੋ ਜਾਣਾ ਕਿਤੇ।
ਥੱਲੇ ਤੋਂ ਵੀ ਨਹੀਂ।
ਹਾਂ, ਪੈਂਹਠ ਸੱਤਰ ਕਿਲੋ ਭਾਰ ਹੈ ਜਾਂ ਬਹੁਤ ਭਾਰ ਹੈ।
ਹਾਂ
ਬਸ ਠੀਕ ਹੈ ਭਾਈ, ਹੁਣ ਓਕੇ।
ਹਾਂ ਹਾਂ, ਜਮਾ ਓਕੇ ਆ। ਹੋਰ ਸੇਵਾ ਦੱਸੋ।
ਚਲੋ ਜੀ, ਤੁਹਾਡਾ ਕੋਲੇਸਟ੍ਰੋਲ ਬਣਦਾ। ਤੁਹਾਡੇ ਡਰਾਈ ਫਰੂਟ ਦੇ ਕਿੰਨੇ ਪਾਈ ਫਿਰਦੇ ਆ ਵਿੱਚ ਹੀ ਦਾਖਾਂ ਦੁੱਖਾਂ।
ਵਿੱਚ ਹੀ ਘੋੜਾ ਗਾ।
ਬਾਹਲਾ ਖਾਂਦੇ, ਲਿਮਟ ਨਾ ਖਾਇਆ ਕਰੋ। ਮੈਨੂੰ ਤਾਂ ਬਾਹਲੀ ਟੈਨਸ਼ਨ ਸੀ ਆਟੇ ਦੀ।
ਹੂੰ।
ਜੇ ਉਹ ਕਰਕੇ ਆਟਾ ਢੋਲ ਭਰ ਜਾਣਾ, ਫਿਰ ਮੈਨੂੰ ਬਾਹਲਾ ਬਹੁਤ ਔਖਾ ਲੱਗਦਾ ਵੀ ਕਿਵੇਂ ਨਿਬੇੜਾਂਗੇ ਇਹਨੂੰ।
ਹੂੰ।
ਪੱਟਣ।
ਕੁਛ ਨਹੀਂ ਹੋਣੀ ਆ ਤੇ ਬਾਈ ਆ।
ਪਾਣੀ ਦੇਖਦੇ ਆਪਾਂ ਗਰੇਵਾਲ।
ਬਾਈ ਆ।
ਹੈਲੋ, ਚਲ ਕੋਈ ਨਹੀਂ। ਉਹ ਤੁਹਾਨੂੰ ਮੈਂ ਚੱਲ ਢਾਈ ਵੱਜ ਗਏ, ਹੁਣ ਤਾਂ ਜਾਣਾ ਹੀ ਆ। ਲੈ।
ਵੱਡੀ ਗੱਡੀ ਦਾ ਨਹੀਂ ਆ ਰਿਹਾ ਹੈ,
ਹਾਂ, ਮੈਨੂੰ ਪਹਿਲਾਂ
ਹੂੰ।
ਜਿਹੜਾ ਮਰਜ਼ੀ ਸਮਾਨ ਰੱਖ ਲੈ।
ਪਤਾ ਸੀ, ਮੈਂ ਕਿਹਾ ਇੱਕ ਡਿੱਗੀ ਚ ਆ ਜੂਗੀ। ਚਲੋ ਜੀ, ਹੁਣ ਆਪਾਂ ਚੱਲੇ ਪਿੰਡ ਨੂੰ
ਆਹ ਕੀ ਹੈ?
ਉਹਦੀਆਂ
ਵਾਪਸ।
ਲਓ ਜੀ।
ਚੱਕੀਆਂ ਧਰ ਲਈਆਂ ਆਪਾਂ ਦੋ, ਇੱਕ ਰਾਣੀ ਭੈਣ ਨੇ ਲਿਆਂਦੀ ਚੱਕੀ, ਇੱਕ ਅਸੀਂ ਲਿਆਂਦੀ ਜੀ।
ਮਨੱਕਾਂ ਮਨੱਕਾਂ ਦੇ ਦਾਖਾਂ ਤੇ ਉਹ ਮੈਂ ਤਾਂ
ਚਲੋ ਜੀ, ਆਪਾਂ ਹੁਣ ਰਾਣੀ ਭੈਣ ਕੇ ਘਰੇ ਆ ਗਏ।
ਆ ਪਿਆ।
ਆ ਜਾਓ, ਆ ਜਾਓ, ਉਤਰੋ।
ਹਟ ਜਾ, ਮੈਂ ਤਾਂ ਪੈਰ ਖੁੱਲੇ ਥੱਲੇ। ਹਾਏ ਹਾਏ,
ਬਚਤ ਵੀ ਆਪੇ ਕੀਤੀ ਆ।
ਬੰਦ ਕਰ ਜੋ। ਓਏ ਜਿੰਦਾ ਤਾਂ ਖੋਲ ਲਾ।
ਲਓ, ਖੋਲ ਦੇ ਪਹਿਲਾਂ। ਚੱਲ ਚੱਲ ਪਰੇ।
ਐ ਇੱਥੇ ਲਾ, ਇੱਥੇ ਲਾਵਾਂਗੇ। ਅੰਦਰ ਤਾਂ ਨਹੀਂ ਲੈ ਕੇ ਆਉਣਾ, ਰੋਡ ਜਾਂਦੇ ਨੇ ਕਿਤੇ। ਇੱਥੇ ਲਾ ਲਿਓ, ਢਾਲ ਆ ਗਈ।
ਐਂ ਤਾਂ ਉਹ ਬਣਾਇਆ ਸੀ ਜਿਹੜਾ ਉਹ ਚੋਂ ਹੁਣੇ ਨਿਕਲਿਆ ਸੀਗਾ ਹੈ, ਜਿਹੜਾ ਉਹ ਨਿਕਲਿਆ ਗਾ
ਕੀ
ਸਹੀ ਹੈ ਨਾ?
ਤੇਰੇ ਲਈ।
ਮੈਂ ਕੋਈ ਮਰਜ਼ੀ ਲੈ ਲਓ ਹੁਣ ਤਾਂ। ਇਹਦਾ ਇਹਦਾ ਇਹਨੇ ਇਹ ਫੁੱਲ ਵਾਲੀ ਲੈਤੀ ਹੈਗੀ। ਉਹਦੇ ਬੂਟੇ ਵਾਂਗੂ ਬੂਟਾ ਮੈਂ ਲੈਤਾ ਸੀ। ਚੱਲ ਮਸ਼ੀਨ ਆ ਗਈ, ਚੱਕੀ ਆ ਗਈ।
ਮੈਂ ਡੱਬਾ ਲਈ ਸੀ ਇਹਦੇ ਤੇ ਲੈਮੀਨੇਸ਼ਨ ਦੇਖਿਆ ਨੀ, ਭਾਵੇਂ ਬਾਹਰ ਧਰ ਦੇ ਗੱਤੇ ਵਾਲਾ ਗਾ।
ਠੀਕ ਹੈ ਨਾ ਡੱਬਾ?
ਆਹ ਤੁਸੀਂ ਲੈ ਜਾਓ ਇੱਕ ਤੁਹਾਡਾ ਅੱਗੇ ਚਲੋ।
ਜਾਣਾ ਬਸ ਅਸੀਂ ਤਾਂ। ਐ ਮੂੰਹ ਘਰੇ ਇਕੱਲੀ ਹੋਊਗੀ।
ਇਹ ਪੰਦਰਾਂ ਹਜ਼ਾਰ ਕਿੰਨੇ ਇਹਦੇ ਭਾਅ ਮਾਮਾ ਫਿਰ ਗੱਡੀ ਨੂੰ ਪੰਦਰਾਂ ਦੀ ਲਿਆ ਕੇ ਦਿੱਤੀ, ਨਾਲ ਦੀ ਹੈ।
ਕਿਹੜੀ?
ਆਹੀ ਪਾਸੇ ਤੋਂ ਛੱਡ ਕੇ ਗਏ ਨੇ, ਉਹ ਵੀ ਗੱਡੀ 'ਚ ਲਿਆਏ ਸੀ।
ਹਾਂ,
ਇਹਨਾਂ ਪੰਦਰਾਂ ਹਜ਼ਾਰ ਦੀ।
ਸਾਰਿਆਂ ਤੋਂ
ਹੂੰ।
ਗੱਡੀ ਤੇ ਛੱਡ ਗਏ, ਵਿੱਚੇ ਪੈਸੇ ਵਿੱਚ ਹੀ ਕਰਾਇਆ।
ਗੱਡੀ ਦੀ ਉਹ ਛੱਡ ਕੇ ਗਏ ਹੈਂ? ਨਾ, ਆਪਦੀ ਗੱਡੀ ਉਹਨਾਂ ਕੋਲੇ।
ਅੱਛਾ, ਇਹ ਲਿਆਏ।
ਮੇਰਾ ਮਾਮਾ ਨਾਲ ਇੱਧਰ ਉਹ ਛੱਡ ਕੇ ਗਿਆ, ਕਹਿੰਦਾ ਪੰਦਰਾਂ ਦੀ ਹੈ।
ਕਿਹੜੀ ਹੈਗੀ? ਮੈਂ ਦੇਖਿਆ ਨਹੀਂ।
ਤੁਸੀਂ ਦੋ ਇਕੱਠੀਆਂ ਲਿਆ ਸੀ, ਇੱਕ ਲਿਆ ਸਾਫ ਹੀ।
ਦੋ ਲਿਆਂਦੇ, ਦੋ ਲਿਆਂਦੇ, ਇੱਕ ਕਿੰਨੇ ਲਿਆਂਦੇ ਗੋਰੇ ਕਹਿੰਦੇ।
ਇਹ ਕਿੰਨੇ ਪੱਚੀ ਕਿੱਲੋ ਕਿੰਨਾ ਪੈਂਦਾ ਕਣਕ? ਉਹ
ਨਾ, ਉਹ ਤਾਂ ਪੰਦਰਾਂ ਕਿਲੋ ਦਿੰਦੀ ਹੈ ਤਾਂ ਘੰਟੇ ਦਾ। ਉਹ ਦੂਜੀ ਹੋਊਗੀ
ਤਾਂ ਪੱਚੀ ਕਿੱਲੋ ਪੈਂਦੀ ਹੈ।
ਓਪਨ,
ਉਹ ਦੂਜੀ ਓਪਨ ਜੀ ਹੋਊਗੀ।
ਓਪਨ ਵਾਲੀ। ਉਹ ਉਹਦਾ ਸਾਢੇ ਬਾਰਾਂ ਦੀ ਦਿੰਦੇ ਸੀ ਫਿਰ।
ਹੂੰ।
ਹਾਂ ਦਰਸ਼ਨ, ਉਹ ਸਾਢੇ ਬਾਰਾਂ ਦੀ ਦਿੰਦੇ ਸੀ।
ਹਾਂ, ਆਪਾਂ ਦੇਖਿਆ, ਆਪਾਂ ਨਹੀਂ।
ਉਹ ਸਾਢੇ ਬਾਰਾਂ ਹੀ ਦਿੰਦੇ ਨੇ।
ਹੁਣ ਲੈ ਕੇ ਆਏ ਦੂਜੇ ਨੰਬਰ
ਹਾਂ, ਇਹਨੂੰ ਹੋ ਗਏ ਇਹਨੂੰ ਜਾਂ ਸੱਤ ਅੱਠ ਮਹੀਨੇ ਹੋ ਗਏ।
ਕਿੰਨੇ ਲੈ ਕੇ ਗੱਡੀ?
ਇਹ ਆਪਣੇ ਵੀ ਸਾਢੇ ਚਾਰ ਦੀ
ਕਾਹਦੇ ਲੱਗੀ ਪਈ ਫਿਰ?
ਲੱਗੀ ਨਹੀਂ, ਵਜਨ ਹੈ ਇਹਦੇ।
ਰਾਣੀ ਹੱਥ ਪਵਾਏ ਤੂੰ ਵੀ ਮਾੜਾ ਜਿਹਾ।
ਇੱਧਰ ਮੋਟਰ ਇੱਧਰ ਹੀ ਹੈ।
ਮੋਟਰ ਉਧਰ ਹੀ ਹੈ, ਸਿੱਧੀ ਗੂਗਲ ਤੇ ਘਰ ਬਾਹਰ।
ਮੈਂ ਇਧਰੋਂ ਮੈਂ ਚੱਕ ਲੈਂਦੀ ਹਾਂ।
ਹੁਣ ਧਿਆਨ ਨਾਲ ਕੱਢਿਓ।
ਇਹ ਲਾਈਟਰ ਲੱਗ ਲੈ ਬਸ ਛੱਡ ਦੇ, ਛੱਡ ਤੂੰ, ਛੱਡ ਦੇ ਤੂੰ ਬਸ।
ਹੁਣ ਇਧਰ ਹੁਣ ਉਹ ਹੀ ਛੱਡ ਦੇ ਹੁਣ ਤਾਂ।
ਮੈਂ ਇਹਨੂੰ ਸਪਰੇਅ ਜੀ ਕਰਿਆ ਹੁਣ।
ਕਿੱਥੇ ਰੱਖੇ ਲੈਣੀ?
ਕਿੱਥੇ ਰੱਖ ਦੇ ਤੇਰਾ?
ਚਲ ਫੇਰ ਤਾਂ ਰਾਣੀ ਆਪੇ ਸੈੱਟ ਕਰ ਲਓ ਜਿੱਥੇ ਗਿਰਾ।
ਇਹ ਰੋਡ ਤੇ ਲੈ ਜਾਣਗੇ ਤਾਂ।
ਹਾਂ, ਫਿਰ ਰੁਕ ਜੂਗੀ ਇੱਥੇ।
ਚਲੋ ਜੀ,
ਆਹ ਤੁਸੀਂ
ਬਾਈ ਤਾਂ ਮੁਸ਼ਕਿਲ ਜੀ ਹੁੰਦੀ।
ਚਲੋ ਆ ਜਾਓ, ਚੱਲ ਗਏ ਉਧਰ ਸਬਜ਼ੀ ਲੈ ਕੇ।
ਇਹਨੇ ਕਿਤੇ ਦੇਖਿਆ ਹੀ ਆਇਆ ਗੱਡੀ ਕੀ।
ਅੱਛਾ, ਕੌਣ ਸੀਗਾ? ਅੱਛਾ,
ਗਾਜਰਾਂ ਵਾਧੂ ਪਈਆਂ।
ਗਾਜਰਾਂ ਕਿੱਥੇ ਪਈਆਂ?
ਕੱਲ੍ਹ ਆ ਜਾ, ਮੈਂ ਲੈ ਕੇ ਜਾਣਾ।
ਲਿਆਂਦੀਆਂ ਇੱਧਰ?
ਹਾਂ, ਮੋੜਾ ਤੋਂ
ਫਿਰ ਰਹਿਣ ਦੇ, ਸਬਜ਼ੀ ਵਾਸਤੇ ਲੈ ਲਾ ਫਿਰ। ਉਹ ਮਿੱਠੀਆਂ ਜਿਹੀਆਂ ਹੁੰਦੀਆਂ ਹੋਰੀ ਜੂਸ ਵਾਲੀਆਂ, ਪੋਲੀਆਂ ਜਿਹੀਆਂ।
ਕੋਈ ਤੇ ਚੱਕ ਲੈ, ਦੂਜੀ ਚੱਕ ਲੈ।
ਪਿਆਜ਼ ਲੈ ਲਓ ਬਸ ਇਕੱਲੇ, ਧਨੀਆ ਲੈ ਲਓ ਕਰਾਣੀ ਭੈਣ ਤੋਂ। ਹਾਂ, ਕਿੰਨਾ ਸੋਹਣਾ ਧਨੀਆ ਹੋਇਆ ਹੈਗਾ ਹੈ।
ਤੂੰ ਪੱਟ ਲਿਆ ਮਾਂ ਕਹੀਂ ਪੱਟ
ਗਾਜਰਾਂ ਤਾਂ ਤਿੰਨ ਕਿੱਲੇ ਆਏ ਆਪਾਂ ਤੋਂ।
ਅੱਛਾ, ਗਾਜਰਾਂ ਨਹੀਂ, ਉਹ ਜੂਸ ਵਾਸਤੇ ਤਾਂ ਵਧੀਆ ਪੋਲੀਆਂ ਜਿਹੀਆਂ ਉਹ। ਥੋੜ੍ਹੇ ਸਬਜ਼ੀ ਵਾਸਤੇ ਲੈ ਲਓ।
ਫੱਟਾ ਤੋੜਾ ਧਨੀਆ।
ਹਾਂ ਹਾਂ, ਧਨੀਆ ਤੋੜਦੇ ਹਾਂ।
ਮੇਰੇ ਮਗਰ ਪੱਟ ਕੇ ਦੁਬਾਰਾ ਗਾਜਰਾਂ ਨਾ।
ਹੈਂ,
ਪੱਟ ਲਈਆਂ ਸਾਰੇ ਬਣਾਇਆ ਤੈਨੂੰ ਕੱਲ ਕੱਲ ਪਟਕਾਂ ਨੇ।
ਥੋੜ੍ਹਾ ਲੈ ਜਾ ਬਸ, ਸਬਜ਼ੀ ਅੱਜ ਦੀ ਸਬਜ਼ੀ ਬਣ ਜੇ।
ਬਾਲੇ ਬੰਦੇ ਸਾਡੇ ਗਾਜਰਾਂ ਤਾਂ ਨਾ ਵਿੱਚ ਕੁਛ ਪਾਇਆ ਇਹ ਚ ਜਮਾ ਉਹ ਜਿਹੀਆਂ ਨੇ।
ਹਾਂ, ਗਾਜਰਾਂ ਸਵਾਦ ਵੀ ਆ। ਹੂੰ ਹੂੰ ਇੱਥੇ ਥਾਂ ਵਧੀਆ ਹੁੰਦੀਆਂ ਰਾਣੀ। ਆਹ ਕੀ ਬੀਜਤਾ ਰਾਣੀ?
ਕਿੱਥੇ ਕੱਦੂ ਕੁੱਦੂ ਆ ਗਏ।
ਹਾਂ, ਕਵਰ ਜਾ ਪਾਇਆ ਪਿਆ। ਅੱਛਾ, ਕੱਦੂ ਬੀਜਤੇ ਵਧੀਆ ਲਾਤੇ ਗਏ ਤੇ ਤੁਸੀਂ ਤਾਂ।
ਹੋਰ ਹੋਰ ਜੇ ਹੋਣਗੇ ਤਾਂ ਫੇਰ ਹੀ ਆ।
ਨਹੀਂ ਹੋ ਜਾਣਗੇ,
ਠੰਡ ਵਾਲੀ ਹਜੇ ਉੱਧਰ ਹੀ
ਆਪਾਂ ਆਪਾਂ ਵੀ ਲਾ ਦਈਏ ਕੱਦੂ ਕੁੱਦੂ ਫਿਰ ਹਨਾ।
ਛਾਂਟੀ ਨਾ ਮਾਰ ਲੈ ਫਿਰ ਤੂੰ ਖੁਦਾ ਕਿ ਨਾ। ਇਹਨੂੰ ਤਾਂ ਛਾਂਟੀ ਮਾਰ ਮਾ। ਲੈ ਛਾਂਟੀ ਆ, ਕੱਢੀ। ਹਾਂ,
ਇਹਨੂੰ ਧਰ ਦੇ ਦੋ ਮਿੰਟ।
ਧਰ ਦੇ ਮੈਂ ਦੋ ਮਿੰਟ।
ਪੂਰੇ ਵਧੀਆ ਨੇ। ਮੈਂ ਤਾਂ ਬੈਠੀ ਦੇਖ
ਚੱਕ ਬਹੁਤ ਆ ਓਏ,
ਬਹੁਤ ਵਾਧੂ ਆ।
ਚੱਕ ਲੈ।
ਇੱਥੇ ਉੱਧਰ ਹੀ ਰੱਖੇ ਗਏ ਸੀ।
ਆਹੋ, ਲਿਆ ਦੇ ਰਾਣੀ ਲਫਾਫਾ ਕੋਈ।
ਤੂੰ ਲੈ ਹੀ ਲਈ
ਲਿਆਈ ਨਹੀਂ ਮੈਂ, ਕਿੱਥੋਂ ਲਿਆਵਾਂ, ਪਤਾ ਹੀ ਨਹੀਂ ਸੀ ਮੈਨੂੰ।
ਨਾ ਤਾਂ ਲੈ ਇਧਰੋਂ ਬੰਦ ਆ ਗਿਆ ਵਿੱਚ।
ਤੇਰਾ ਹੀ ਚੱਕ ਲਓ ਹੁਣ, ਉੱਥੇ ਪਵਾ ਲੈ ਹੋਵੇ ਜਾ।
ਆ ਉੱਥੇ ਜਾ ਕੇ ਪਾ ਲਾਂਗੇ ਚੱਲ।
ਹੁਣ ਤੋਂ ਲੈ ਕਵਾਂ
ਠੰਡੀ ਵਾਲੀ ਅਮਰੂਦਾਂ ਦੇ ਪੱਤੇ ਜਿਹੇ ਵੀ ਕਿਵੇਂ ਹੋਏ ਪਿਆ ਨਾ, ਪਰਪਲ ਜਿਹੇ ਕਲਰ ਦੇ।
ਹੋਰ ਹੀ ਬਰੂਦ ਹੋ ਗਏ।
ਠੰਡ ਨਾਲ ਸਾਰੇ ਠੰਡ ਜੀ ਮੰਨ ਗਏ।
ਇਹ ਧਰਦੀ ਹੈ ਨਿੱਕੇ ਹੋਂਗੇ ਪਸ਼ੂ ਮਤ ਤਾਂ ਸਾਰੀਆਂ ਨਾ ਇੱਧਰ ਚੱਲ ਸਬਜ਼ੀ ਇਹਦੇ ਵਿੱਚ ਅਸੀਂ ਤਾਂ ਨਿੱਕੇ ਮੋਟੇ ਸਾਰੀਆਂ
ਵਿੱਚ ਹੀ ਬਣ ਸਬਜ਼ੀ ਨਾ ਜੀ। ਅਸੀਂ ਤਾਂ ਜੂਸ ਕੱਢਣਾ।
ਹਾਂ, ਸਬਜ਼ੀ ਵਾਧੂ ਬਣ ਜੂਗੀ ਇੰਨੇ ਦੀ।
ਸਬਜ਼ੀਆਂ
ਚਲੋ ਗਾਜਰਾਂ ਵੀ ਲੈ ਗਏ ਸਬਜ਼ੀ ਵਾਸਤੇ, ਮਸ਼ੀਨ ਵੀ ਲੈ ਲਈ ਆਟਾ ਪੀਹਣ ਵਾਸਤੇ।
ਗੰਡੇ ਹੀ ਪਟਲਾ
ਬਸ ਆ ਪਿਆਜ਼ ਤਾਂ ਲੈ ਜਾਓ। ਹੈਂ,
ਚਲ ਖਾਦੀ ਇੱਕ
ਹੈਂ
ਥੋ
ਗੰਢ ਤੁਸੀਂ ਪੱਟ ਲਓ,
ਐਂ ਕਰ ਤੁਸੀਂ ਰਾਣੀ ਭੈਣ ਤੋਂ ਗਾਜਰਾਂ ਫੜ ਲਓ।
ਪਾਣੀ ਪੱਟ ਲਓ ਗੰਢਾ।
ਇਹ ਬਾਹਲੇ ਵੱਡੇ ਹੋਏ ਰਾਣੀ ਨਾ, ਸਾਡੇ ਤਾਂ ਨਹੀਂ ਹੋਏ ਐ। ਮੈਂ ਤਾਂ ਪੰਜ ਛੇ ਲਾਏ ਸੀ, ਉਹ ਵੀ ਉੱਥੇ ਖੜੇ ਆ।
ਜਿਹੜੇ ਕੱਪੜੇ ਹੁਣ ਖਰਾਬ ਹੋਏ ਪੱਟ ਲਿਆ ਕਰੋ, ਉਹਨਾਂ ਨੂੰ ਵਰਤਦੇ ਨਹੀਂ।
ਪੱਟਦੇ ਆ ਪੱਟਦੇ ਆ ਬਹੁਤਾ ਕੀ ਹੋਰ
ਪੱਟਿਆ ਕਰੋ ਉਹਨਾਂ ਨੂੰ, ਜਿਹੜੇ ਬਰੂਟ ਜਿਹੇ ਬਣ ਜਾਣਗੇ।
ਬਥੇਰੇ ਵਾਧੂ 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 ਆ।
ਨਹੀਂ ਨਹੀਂ ਪੱਟਦੇ ਆ ਰੋਜ਼। ਹੁਣ ਇੱਥੇ ਪਾਉਂਦੇ ਅਸੀਂ ਪਾਉਂਦੇ ਹੀ ਨਹੀਂ।
ਆਹੀ ਪਾ ਲਿਆ ਕਰੋ, ਖਾਣ 'ਚ ਸਵਾਦ ਵਾਲੇ ਹੈਗੇ।
ਉਹ ਖਾਣ ਚ ਹੀ ਬੜਾ ਸਵਾਦ, ਖਾਣ ਚ ਖਾਦੇ
ਮਿੱਠੇ ਹੈਗੇ।
ਹਾਂ, ਮਿੱਠੇ ਆ ਪੂਰੇ।
ਹਾਂ, ਵਧੀਆ ਬਣੂਗਾ।
ਆ ਲੀੜੇ ਲਾ ਗਿਆ ਲੈ, ਲੀੜੇ ਲਾ ਕੇ ਅੰਦਰ ਰੱਖ ਗਿਆ। ਜਵਾਕਾਂ ਨੂੰ ਜਾਣੀ ਉਹ ਬੱਤ।
ਨਹੀਂ ਖਾਂਦੇ ਨਹੀਂ, ਉਹ ਤਾਂ ਮਿੱਠਾ ਘੱਟ ਹੀ ਖਾਂਦੇ, ਅਸੀਂ ਖਾਂਦੇ ਹਾਂ ਬਸ ਮਾੜਾ ਮੋਟਾ।
ਸ਼ੱਕਰ ਪਾਈ ਇਹਦੇ ਖੰਡ ਨਹੀਂ ਪਾਈ।
ਬਣਾਇਆ ਸੀ, ਖਾਧੀ ਉਹਨਾਂ ਨੇ, ਖਾਧੀ ਉਹਨਾਂ ਨੇ।
ਨਹੀਂ, ਉਹ ਖਾਂਦੇ ਨਹੀਂ ਰਾਣੀ, ਖਾਂਦੇ ਨਹੀਂ। ਉਹ ਬਣਾਇਆ ਸੀ, ਉਹ ਵੀ ਖਾਧਾ ਉਹਨਾਂ ਨੇ। ਉਹ ਤਾਂ ਚਿੱਟਾ ਖੋਆ ਭਾਲਦੇ ਇਕੱਲਾ, ਚਿੱਟਾ ਖੋਆ ਵੰਡਣੀ ਅਜੇ।
ਸੜੇ ਜੇ ਖਾਧੀ ਨੀ।
ਬਰਫੀ ਭਾਲਦੇ ਜਿਹੜੀ ਵਿਆਹ 'ਚ ਹੁੰਦੀ ਹੈਗੀ।
ਪੁੱਠਾ ਕਰਤਾ। ਹਾਂ, ਗੱਲਾਂ ਪੁੱਠਾ ਕਰਤਾ ਉਹਦਾ।
ਹਾਂ,
ਚਲੋ ਆਏ ਪਿੰਡਾਂ ਵਾਲਿਆਂ ਨੂੰ ਮੌਜ ਹੁੰਦੀ ਹੈ ਨਾ, ਗੰਡੇ ਗੁੰਡੇ ਵਾਧੂ ਮਿਲ ਜਾਂਦੇ ਆ।
ਅਜੀ ਮੈਂ ਹੱਥ ਲਵੇਂ।
ਜੇ ਡੱਗੀ ਸਿੱਟੂ ਇਹ
ਬੰਦ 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 ਦਾ ਲੋਕ ਹੈਗੀ।
ਉਹਦਾ ਪਤਾ ਲੱਗ ਰਿਹਾ ਡੱਗੀ ਖੋਲਣ ਵਾਲੀ ਆ, ਪਰ
ਇਹ ਇਹ ਚਾਬੀ ਖੋਲਣੀ ਮੈਂ ਤਾਂ।
ਹਾਂ, ਆਪਣੇ ਤੇ ਲੱਗ ਲਈ।
ਪੂਰਾ ਮਜ਼ਬੂਤ ਆ ਵੀ ਯਾਰ, ਪੂਰਾ ਵਜਨ ਦੇ ਕਿੰਨਾ ਇਹ ਚ।
ਹਾਂ, ਪੂਰਾ ਵਧੀਆ। ਹਾਂ।
ਵਧੀਆ ਚੀਜ਼ ਆ ਰਾਣੀ, ਸਾਰੀ ਵਧੀਆ ਚੀਜ਼ ਆ।
ਹਲਕੀ ਹਲਕੀ ਨਹੀਂ, ਅਮਰੀਕਾ ਉਹ ਤਾਂ ਲੱਗਿਆ ਹੋਇਆ ਪੂਰਾ ਮੋਟਾ ਉਹ ਲੱਗਿਆ, ਬੋਰਡ ਲੱਗਿਆ ਹੋਇਆ ਹੈਗਾ।
ਹੂੰ, ਬੋਰਡ ਲੱਗਿਆ ਹੋਇਆ।
ਕਿੰਨੀ ਸਕੀਮ ਨਾਲ ਬਚਤ ਕੀਤੀ ਪੈਸੇ ਦੀ ਆਪਾਂ ਅੱਜ।
ਨਹੀਂ
ਇੰਨੇ ਪੈਰ ਤਾਂ ਸੌਂ ਗਏ ਬੈਠਿਆਂ ਦੇ।
ਨਹੀਂ, ਮੈਂ ਤਾਂ ਵਧੀਆ ਸੁੱਤੀ ਰਹੀ ਪਰ ਸਾਡੀ ਕੁੱਤੀ ਤਾਂ, ਮੈਂ ਤਾਂ ਵਧੀਆ, ਸਾਡੀ ਕੁੱਤੀ ਨੇ ਤਾਂ ਸਾਰੇ ਜੜਾ ਜੁੜਾ ਕੱਢ ਕੇ ਨੇ ਤੜਕੇ ਟੋਏ ਪੱਟੇ ਪਏ ਇੱਥੇ ਦੋਵਾਂ ਦੇ।
ਹੁਣ ਹੁਣ ਉੱਗਿਆ ਦੁਬਾਰਾ ਇਹ?
ਇਹ ਜਾਮਣ ਤਾਂ ਉਹ ਤਾਂ ਉਹ ਤਾਂ ਮੈਂ ਪਹਿਲੀ ਪੱਟਤੀ ਸੀ, ਕਾਲੀ ਜੀ ਵਾਲੀ ਪੈ ਗਈ ਸੀਗੀ।
ਨਹੀਂ, ਉਹ ਦੂਜੀ ਸੀ ਉਹ। ਅੱਛਾ ਅੱਛਾ, ਆਪੇ ਉੱਗਿਆ ਹੁਣ।
ਹੁਣ ਇਹ ਚ ਵਾਧੂ ਉਗਰਿਆ ਹੋਊਗੀ।
ਅੱਛਾ, ਚਲੋ ਚਲੋ,
ਚੱਲ ਗਏ।
ਦੋਨੇ ਪੱਟਦੀਆਂ।
ਚੰਗਾ ਭੈਣੇ, ਆਵਾਂਗੇ ਅਸੀਂ। ਸਕੂਲ ਦਾ ਵੈਨਾਂ ਟਾਈਮ ਵੀ ਹੋ ਗਿਆ ਨਾ, ਸੁਖਣ ਵਰਗਿਆਂ ਦਾ ਟਾਈਮ ਹੋ ਗਿਆ ਹੁਣ ਤਾਂ। ਸਾਰੀਆਂ ਵੈਨਾਂ ਆਈ ਜਾਂਦੀਆਂ।